ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਤੇ ਆਪਾਂ ਆਏ ਹਾਂ ਪਿੱਛੇ ਗਾਰਡਨ ਦੇ ਵਿੱਚ ਤੇ ਦੇਖ ਰਹੇ ਹੋ ਤੁਸੀਂ ਗੋਭੀ ਖੜੀ ਹੈ ਤੇ ਤੁਹਾਡੇ ਅੰਕਲ ਕਹਿੰਦੇ ਗੋਭੀ ਦਾ ਅਚਾਰ ਬਣਾ ਕੇ ਦੇ। ਵੈਸੇ ਮੈਂ ਘੱਟ ਹੀ ਲਾਈਕ ਕਰਦੀ ਹਾਂ ਨਾ ਗੋਭੀ ਦਾ ਅਚਾਰ ਚੂਰ, ਸਬਜ਼ੀ ਤਾਂ ਮੈਨੂੰ ਵਧੀਆ ਲੱਗਦੀ ਹੈ, ਪਰ ਹੁਣ ਜਦੋਂ ਆਪਾਂ ਨੂੰ ਸੁਪਰੀਮ ਕੋਰਟ ਦੇ ਆਰਡਰ ਹੋਏ ਨੇ ਤੇ ਆਪਾਂ ਨੂੰ ਬਣਾਉਣੀ ਪੈਣੀ ਹੈ ਤੇ ਆਪਾਂ ਲੈ ਕੇ ਜਾਂਦੇ ਹਾਂ ਵਧੀਆ ਵਧੀਆ ਦੋ ਫੁੱਲ।
ਤੇ ਗੋਭੀ ਪਤਾ ਨਹੀਂ ਗਰਮੀ ਕਰਕੇ ਬਹੁਤ ਜਲਦੀ ਨਿਸਰ ਚੱਲੀ।
ਐਤਕੀ ਮੌਸਮ ਜ਼ਿਆਦਾ ਗਰਮੀ ਆ ਨਾ, ਠੰਡ ਨਹੀਂ ਪਈ ਹੈਗੀ।
ਮੈਂ ਉਹਨੂੰ ਪੁੱਛ ਕੇ ਆਈ ਸੀਗੀ ਰੇਹੜੀ ਵਾਲੇ ਨੂੰ, ਮੈਂ ਕਿਹਾ ਗੋਭੀ ਕਿੰਨੇ ਰੁਪਏ ਕਿਲੋ ਲਓਗੇ?
ਹੂੰ ਹੂੰ
ਕਹਿੰਦਾ ਸੱਠ ਰੁਪਏ, ਪਤਾ ਨਹੀਂ ਕਹਿ ਰਿਹਾ ਸੀਗਾ ਜਿਹੜਾ ਜਿਹੜਾ ਮਾਰਕੀਟ 'ਚ ਕਹਿੰਦਾ ਚੱਲ ਰਿਹਾ ਹੋਇਆ ਮੰਡੀ 'ਚ, ਉਹ ਲੈ ਲਾਂਗੇ।
ਹਾਂ, ਸੱਠ ਰੁਪਏ। ਹੂੰ ਹੂੰ ਹੂੰ
ਮੈਂ ਕਿਹਾ ਫਿਰ ਦੇ ਕੇ ਜਾਵਾਂਗੇ, ਸਾਡੀ ਤਾਂ ਨਿਸਰੀ ਜਾਂਦੀ ਆ।
ਕਾਹਨੂੰ ਦੇਣੀ ਐ, ਫਿਰ ਕਿਸੇ ਦੇ ਮੂੰਹ 'ਚ ਪੈ ਜਾਂਦੀ ਆ।
ਮੈਂ ਕਿਹਾ ਕੁਛ ਦੇ ਕੇ ਕੁਛ ਹੋਰ ਲੈ ਆਵਾਂਗੇ।
ਚੱਲ ਕੀ ਫਾਇਦਾ, ਪੁੰਨ ਲੱਗਦਾ।
ਪੁੰਨ ਪੁੰਨ ਤਾਂ ਉਹ ਢੂਈਆਂ ਖੜ ਗਈਆਂ ਸਾਰਿਆਂ ਦੀਆਂ, ਪੁੰਨ ਤਾਂ ਲੱਗ ਗਿਆ।
ਬਹੁਤ ਹਨਾ, ਫੇਰ ਬਣਾ ਲਾਂਗੇ, ਹੋਰ ਲਾਈ ਹੋਈ ਆ।
ਵਾਧੂ ਆ ਜੀ। ਆ ਇਕੱਠਾ ਪਿਆ ਏ ਪਾਏ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਜਿੰਨਾ ਖਾਓ ਜੇ ਉਨਾ ਹੀ ਵਧੀਆ।
ਹਾਂ, ਇੱਥੇ ਮੈਂ ਇਹਨੂੰ ਉਹ ਕਰਕੇ ਲੈ ਜਾਣਾ।
ਵੈਸੇ ਵੀ ਅਚਾਰ ਦੀ ਵਾਰੀ ਘੱਟ ਹੀ ਆਉਂਦੀ ਆ।
ਆਪਣੇ ਲੂਣ ਮਿਰਚ ਬਹੁਤ ਹੁੰਦਾ।
ਹਾਂਜੀ, ਉੱਦਾਂ ਵੀ ਸ਼ਾਮ ਨੂੰ ਰੋਟੀ ਡੈਡੀ ਇਕੱਲੇ ਹੀ ਜ਼ਿਆਦਾਤਰ ਖਾਂਦੇ ਹੁੰਦੇ, ਫਿਰ ਇੰਨਾ ਕਿੰਨਾ ਕੁ ਕੁਛ ਖਾਈ ਜਾਣ।
ਇੱਕ ਪਿੱਛੇ ਚੁੱਲ੍ਹਾ ਬਣਾ ਲੈਣਾ ਚਾਹੀਦਾ, ਇੱਥੇ ਕੱਟੋ, ਇੱਥੇ ਬਣਾਓ।
ਹਵਾ ਹੀ ਬਹੁਤ ਚੱਲਦੀ ਫਿਰ।
ਹਾਂ ਨਾ, ਫਿਰ ਤਾਂ ਆਪਾਂ ਉਹ ਕਰਾਂਗੇ ਨਾ, ਚੌਂਕਾ ਵੀ ਬਣਾਵਾਂਗੇ ਨਾਲ। ਫਿਰ ਕਹੀਦਾ ਕੀ ਫਾਇਦਾ ਜਦੋਂ ਤੁਸੀਂ ਚਲੇ ਜਾਂਦੇ ਹੋ, ਕੋਈ ਕੰਮ ਹੀ ਨਹੀਂ ਰਹਿੰਦਾ।
ਬਣ ਡੈਡੀ ਨੇ ਕਹਿਣਾ ਬਣਾ ਲਓ ਭਾਈ,
ਹੂੰ ਜਿਹਨੇ ਜਦੀ ਕਹਿ ਦੇਣਾ ਇੱਟਾਂ ਪਈਆਂ ਨੇ ਭਾਈ, ਬਣਾ ਲਓ।
ਛੱਤ ਵੀ ਚਾਹੀਦੀ ਹੈ ਫਿਰ, ਕੱਚਾ ਹੀ ਚਾਹੀਦਾ ਮਿੱਟੀ ਵਾਲਾ।
ਹੂੰ ਆਹ ਸੋਹਣੇ ਲੱਗਦੇ ਨੇ। ਮੇਰੇ ਤੋਂ ਬਿਨਾਂ ਕਿਸੇ ਨੇ ਪੁੱਤਰਾ ਮਿੱਟੀ ਨਹੀਂ ਲਾਉਣੀ ਫਿਰ।
ਉਹਨੇ ਓਦਾਂ ਉਹ ਹੋ ਜਾਣਾ।
ਖੁਰ ਜਾਂਦਾ ਜੇ ਮੀਂਹ ਮੂੰਹ ਪੈ ਜਾਵੇ।
ਹਾਂਜੀ, ਨਾਲੇ ਜੇ ਨਾ ਵਰਤੀਏ ਫਿਰ ਪਾਏ ਦਾ ਕੋਈ ਫਾਇਦਾ ਨਹੀਂ।
ਜਿਹੜੇ ਅੱਗੇ ਕੱਚੀਆਂ ਕੰਧਾਂ ਹੁੰਦੀਆਂ ਸੀ, ਛੋਟੇ ਹੁੰਦੇ ਸੀ ਪਿੰਡ ਉੱਧਰ, ਤੇ ਬੀਬੀ ਤੇ ਦਾਦੀ ਲਿਪਦੀ ਮਰ ਜਾਂਦੀਆਂ ਸੀ, ਐਡੇ ਐਡੇ ਖਲੇਪੜ ਉਤਰ ਜਾਂਦੇ ਸੀ।
ਭੁਲੇਖੇ ਨਾਲ ਫੁੱਲ ਹੀ ਸਿੱਟ।
ਹੂੰ ਸਿੱਟਣਾ ਤਾਂ ਉਦੋਂ ਪੱਤਾ ਸੀ, ਸੁੱਟ ਛੱਡਿਆ ਫੁੱਲ।
ਚਲੋ ਵੀ ਹਵਾ ਬਹੁਤ ਵਗਦੀ ਆ ਹੁਣ ਇਹਨੂੰ।
ਹੂੰ ਚੱਲ ਕੇ ਉੱਧਰ ਕਰਦੇ ਆ ਇਹਦਾ ਕੰਮ ਜਿਹਾ। ਤੇ ਜੀ ਪਾਣੀ ਹੋ ਗਿਆ ਆਪਣਾ ਗਰਮ। ਤੁਸੀਂ ਇਹਨੂੰ ਐਦਾਂ ਵੀ ਸੁਕਾ ਸਕਦੇ ਹੋ, ਪਰ ਐਦਾਂ ਨਾ ਜਿਵੇਂ ਨਮਕ ਨੁਮਕ ਹਲਦੀ ਵਿੱਚ ਵੜ ਜਾਂਦੀ ਆ ਤੇ ਨਾਲੇ ਜਿਹੜੀ ਇਹਦੀ ਬੈਜ ਆ ਉਹ ਨਿਕਲ ਜਾਂਦੀ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਵੈਸੇ ਵੀ ਮੈਂ ਜੇ ਤਾਜ਼ੀ ਤਾਜ਼ੀ ਦੀ ਸਬਜ਼ੀ ਬਣਾਵਾਂ ਤਾਂ ਮੈਂ ਇੱਦਾਂ ਹੀ ਬਣਾਉਂਦੀ ਹਾਂ। ਬਸ ਇਹਨੂੰ ਇੱਕ ਬੋਇਲ ਦੇਣਾ, ਉਬਾਲਾ। ਆਪਾਂ ਇਹਨੂੰ ਢੱਕ ਦਿੰਦੇ ਹਾਂ, ਛੇਤੀ ਹੋ ਜਾਊਗਾ। ਤੇ ਜੀ ਲਓ ਆਪਣੀ ਗੋਭੀ ਗਈ ਆ ਉਬਲ। ਆਪਾਂ ਇਹਨੂੰ ਇਹਦੇ ਵਿੱਚੋਂ ਕੱਢ ਲੈਂਦੇ ਹਾਂ। ਆਹ ਕਿੰਨਾ ਸੋਹਣਾ ਕਲਰ ਚੜਿਆ ਹੁੰਦਾ
ਪੀਲਾ ਪੀਲਾ।
ਮੇਰੀ ਸਬਜ਼ੀ ਵਾਲਾ ਕਲਰ।
ਤੇ ਗੋਭੀ ਉਬਾਲ ਕੇ ਜੀ ਆਪਾਂ ਨੇ ਟਰੇ ਦੇ ਵਿੱਚ ਪਰੋਸ ਲਈ ਤੇ ਹੁਣ ਇਹਨੂੰ ਰੱਖਣਾ ਧੁੱਪੇ ਦੋ ਕੁ ਘੰਟੇ ਲਈ। ਮੱਖੀ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਇਹਨੂੰ
ਹਵਾ ਵੀ ਬਹੁਤ ਜ਼ਿਆਦਾ ਆ।
ਹਾਂ ਲੁਕੋ ਕੇ ਰੱਖਾਂਗੇ। ਹਵਾ ਹੁਵਾ ਜੇ ਹਟਦੀਆਂ ਹੀ ਨਹੀਂ ਹੈਗੀਆਂ, ਦੇਖ ਕਿਵੇਂ ਫਿਰਦੀਆਂ ਨੇ ਭੱਜੀਆਂ। ਮੱਖੀਆਂ ਮੱਖੀਆਂ ਆ ਗਈਆਂ, ਇਹਨਾਂ ਨੂੰ ਐ ਪਤਾ ਨਹੀਂ ਇਹਦੇ ਵਿੱਚ ਕੀ ਆ।
ਇਹ ਚਾਹੀਏ ਗੋਭੀ।
ਹੈਗੀਆਂ ਨਾ ਉਹਦੇ ਲੈ।
ਇਹਨਾਂ ਦਾ ਇੰਟਰਸਟਿੰਗ ਹੈ ਨਾ ਲਈ ਵੀ ਪਤਾ ਨਹੀਂ ਕੀ ਹੈ
ਹਾਂ, ਇਹਨਾਂ ਨੂੰ ਐ ਵੀ ਇਹਦੇ ਵਿੱਚ ਪਤਾ ਨਹੀਂ ਹੁਣ ਕੀ ਆ, ਅਸੀਂ ਵੜ ਜਾਈਏ ਕਿਸੇ ਨਾ ਕਿਸੇ ਪਾਸੇ।
ਖਾਣ ਨੂੰ ਹਨਾ।
ਹਾਂ, ਸਾਰਾ ਕੁਝ ਕਾਲਾ ਕਾਲਾ ਕਰ ਦਿੰਦੀਆਂ ਨੇ, ਸਾਰੇ ਸ਼ੀਸ਼ੇ ਕਾਲੇ ਕਰ ਦਿੰਦੀਆਂ ਨੇ। ਤੇ ਕਣਕ ਪਾਈ ਸੀ ਸੁੱਕਣੀ, ਇਹਨੂੰ ਵੀ ਚੱਕੀ ਆਪਾਂ।
ਕਿਉਂ ਸੁੱਕ ਗਈ?
ਆਟਾ ਫਿਰ ਇਹ ਤਾਂ ਸੁਕਾ ਕੇ ਰੱਖੀ ਹੋਈ ਆ ਧੋ ਕੇ, ਥੋੜੀ ਜਿਹੀ ਧੁੱਪ ਲਵਾਉਣੀ ਸੀਗੀ।
ਅੱਛਾ ਜੀ।
ਤੇ ਗੋਭੀ ਜੀ ਆਪਾਂ ਨੇ ਧੁੱਪ ਵਿੱਚ ਰੱਖਤੀ ਸੀਗੀ, ਬਿਲਕੁਲ ਇਹਦਾ ਪਾਣੀ ਪੂਣੀ ਸਾਰਾ ਸੋਤਾ ਹੋ ਗਿਆ। ਤੇ ਇਹਨੂੰ ਕਰਦੇ ਆਪਾਂ ਸਾਈਡ ਤੇ। ਇੱਧਰ ਆਪਾਂ ਨੇ ਤੇਲ ਗਰਮ ਰੱਖਿਆ ਹੋਇਆ, ਤੇਲ ਪਾਉਣਾ ਕਾੜ ਕੇ, ਬਿਲਕੁਲ ਠੰਡਾ ਕਰਕੇ ਤੇਲ ਕੱਢ ਗਿਆ ਆਪਣਾ। ਤੇ ਗੈਸ ਆਪਾਂ ਕਰ ਦਿੰਦੇ ਆ ਬੰਦ। ਤੇ ਜਿਹੜੇ ਇਹਦੇ ਵਿੱਚ ਮਸਾਲੇ ਪਾਉਣੇ ਨੇ, ਤੇ ਮਸਾਲੇ ਹੈਗੇ ਜੀ ਇਹਦੇ ਧਨੀਆ, ਅਜਵੈਣ, ਜੀਰਾ, ਕਾਲੀ ਮਿਰਚ, ਚਾਰ ਪੰਜ ਕੁ ਲੌਂਗ ਲਏ ਨੇ, ਸੌਂਫ ਲਈ ਆ, ਰਾਈ, ਕਲੌਂਜੀ, ਬਾਕੀ ਜੀ ਮਿਰਚ, ਹਲਦੀ, ਨਮਕ ਤੇ ਦੇਗੀ ਮਿਰਚ।
ਲੂਣ ਲੂਣ ਰਹਿ ਗਿਆ।
ਹਾਂ, ਨਮਕ ਕਹਤਾ, ਫਿਰ ਉਹ ਹੋ ਜਾਂਦੀ ਆ ਗੱਲ ਨਮਕ ਲੂਣ ਵਾਲੀ, ਹੈ ਨਾ।
ਨਮਕ ਕਹਿ ਦੱਸਿਆ ਤੁਸੀਂ।
ਤੇ ਇਹਨਾਂ ਨੂੰ ਜੀ ਆਪਾਂ ਨੇ ਥੋੜੇ ਜਿਹੇ
ਡਰਾਈ ਰੋਸਟ।
ਹਾਂ ਭੁੰਨ ਲੈਣਾ ਕਹਾਣਾ ਪੰਜਾਬੀਆਂ ਦੀ ਬੋਲੀ। ਮਸਾਲੇ ਜਿੰਨੇ ਮਰਜ਼ੀ ਪਾ ਲਓ, ਫਿਰ ਨਾ ਥੋੜਾ ਟੇਸਟ ਜ਼ਿਆਦਾ ਹੀ ਹੋਰ ਹੋ ਜਾਂਦਾ ਗੋਭੀ ਦਾ ਮੇਨ ਜੇ।
ਕਈਆਂ ਨੂੰ ਉੱਦਾਂ ਵੀ ਲਾਈਕ ਕਰਦੇ,
ਹਾਂ, ਕਈ ਜ਼ਿਆਦਾ ਮਸਾਲੇ ਲਾਈਕ ਕਰਦੇ ਨੇ, ਸਾਨੂੰ ਥੋੜੇ ਠੀਕ ਠੀਕ ਜਾਂ ਸਿੰਪਲ ਵਧੀਆ ਰਹਿੰਦੀ ਆ।
ਪਰ ਸਾਨੂੰ ਉਹ ਸਿੰਪਲ ਪਸੰਦ ਆ। ਅਸੀਂ ਸਬਜ਼ੀ 'ਚ ਵੀ ਘੱਟ ਹੀ ਪਾਉਂਦੇ ਹੁੰਦੇ ਆ, ਕਦੇ ਕਦੇ ਭਾਵੇਂ ਪਾ ਲਈਏ ਜੇ ਕਿਸੇ ਨੇ ਆਉਣਾ ਜਾਣਾ ਆ।
ਇਸ ਖਾਸ ਸਾਡੇ ਜੀਰੇ ਹੀ ਚੱਲਦਾ।
ਹਾਂਜੀ, ਜਾਂ ਮਸਾਲਾ ਜਮਾ ਨੋਰਮਲ ਜਿਹਾ ਪਾਈਦਾ ਹੁੰਦਾ। ਮੈਂ ਵੀ ਲਾਲ ਮਿਰਚ ਵਾਲੀ ਆ, ਦੇਗੀ ਮਿਰਚ ਵਾਲੀ। ਮਸਾਲੇ ਦਾ ਤਾਂ ਮੈਨੂੰ ਵੀ ਇੰਨਾ ਕੋਈ ਉਹ ਨਹੀਂ।
ਇਹਨੂੰ ਲਾਲ ਮਿਰਚ ਚਾਹੀਦੀ ਆ ਤੇ ਦੇਗੀ ਮਿਰਚ ਚਾਹੀਦੀ ਆ, ਦੂਜਾ ਭਾਵੇਂ ਤੜਫਦਾ ਰਹੇ।
ਨਹੀਂ, ਲਾਲ ਮਿਰਚ ਨਹੀਂ, ਦੇਗੀ ਮਿਰਚ ਕੱਲੀ।
ਦੂਜਾ ਆਹੋ, ਤੈਨੂੰ ਲਾਲ ਲਾਲ ਦਾਲਾਂ ਸਬਜ਼ੀ ਵਧੀਆ ਲੱਗਦੀਆਂ ਨੇ।
ਹਾਂਜੀ, ਮੈਂ ਤਾਂ ਦੇਗੀ ਉਹ ਲਾਲ ਮਿਰਚ ਤਾਂ ਨਹੀਂ ਮੈਥੋਂ ਖਾ ਹੁੰਦੀ ਵੈਸੇ, ਪਰ ਮੈਨੂੰ ਲਾਲ ਲਾਲ ਜੀ ਸਬਜ਼ੀ ਕਲਰ ਚਾਹੀਦਾ।
ਹਾਂ, ਲਾਲ ਮਿਰਚ ਵੈਸੇ ਵੀ ਵਿਗਾੜ ਕਰਦੀ ਹੈ, ਬਿਮਾਰੀਆਂ ਲੱਗਦੀਆਂ ਨੇ।
ਹਾਂਜੀ,
ਆਪਾਂ ਜ਼ਿਆਦਾ ਹਰੀਓ ਖਾਂਦੇ ਆ ਨਾ।
ਪਹਿਲਾਂ ਅਸੀਂ ਲਾਲ ਹੀ ਖਾਂਦੇ ਹੁੰਦੇ ਸੀਗੇ, ਮੈਨੂੰ ਬਹੁਤ ਔਖਾ ਲੱਗਦਾ ਸੀ, ਹੁਣ ਉਹੀ ਸਵਾਦ ਲੱਗਣ ਲੱਗ ਗਈ।
ਮੈਂ ਤਾਂ ਜਿਸ ਦਿਨ ਦੀ ਆਪਣੇ ਇਸ ਘਰ ਚ ਆਈ ਹਾਂ, ਇੱਥੇ ਛੱਤੀ ਸਾਲ ਹੋ ਗਏ, ਆਪਣੇ ਘਰਦਿਆਂ ਨੇ ਕਦੇ ਲਾਲ ਮਿਰਚ ਨਹੀਂ ਵਰਤੀ।
ਉਹ ਇੱਥੇ
ਕਦੇ ਐਮਰਜੈਂਸੀ ਵਰਤਣੀ ਪੈ ਗਈ, ਚਾਹੇ ਜਿੰਨੇ ਮਰਜ਼ੀ ਮਹਿੰਗੀ ਹੋਵੇ, ਡੈਡੀ ਕਹਿੰਦੇ ਸੀ ਹਰੀਆਂ ਹੀ ਪਾਉਣੀਆਂ ਨੇ।
ਇੱਥੇ ਆ ਕੇ ਤਾਂ ਮੈਂ ਵੀ ਹਰੀਆਂ ਖਾਣ ਲੱਗ ਗਈ।
ਹਾਂ, ਖੰਬੜੇ ਅਸੀਂ ਵੀ ਲਾਲ ਖਾਂਦੇ ਸੀ।
ਆ ਸਾਡੇ ਵੀ ਲਾਲ ਚੱਲਦੀ ਸੀ ਉਰੇ। ਪੈ ਪਹਿਲਾਂ ਮੈਂ ਕੱਦੂ 'ਚ ਹਰੀ ਪਾ ਦਿੰਦੇ ਹੁੰਦੇ ਸੀ ਘਰ ਦੇ, ਮੈਂ ਕੱਦੂ ਨਹੀਂ ਸੀ ਖਾਂਦੀ ਹਰੀ ਮਿਰਚ ਵਾਲਾ।
ਹਾਂ, ਹੂੰ ਹੂੰ
ਹੁਣ ਮੈਨੂੰ ਮੈਂ ਮੈਨੂੰ ਲਾਲ ਮਿਰਚ ਨਾਲ ਸਵਾਦ ਹੀ ਨਹੀਂ ਲੱਗਦੀ। ਹੁਣ ਜਦੋਂ ਲਾਲ ਖਾ ਲਓ ਨਾ, ਉਹਦੀ ਢਿੱਡ ਨੂੰ ਪਤਾ ਲੱਗ ਜਾਂਦਾ, ਐਸਿਡ ਜਿਹਾ ਨੂੰ ਹੋ ਜਾਂਦਾ ਜਦੀ।
ਢਿੱਡ ਨੂੰ ਪਤਾ ਲੱਗਦਾ। ਹੂੰ, ਲਾਲ ਮਿਰਚ ਤਾਂ ਭਜਾ ਦਿੰਦੀ ਆ ਬੰਦੇ ਨੂੰ ਪੂਰਾ।
ਇਸ ਲਈ ਹਰੀ ਖਾਓ।
ਇੱਕ ਸਾਡੇ ਘਰੇ ਮੱਖੀਆਂ ਬਹੁਤ ਵੜ ਗਈਆਂ, ਪਤਾ ਨਹੀਂ।
ਹਮ ਕੱਲ ਨੂੰ ਇਹ ਸਾਰੀਆਂ ਮਾਰਨੀਆਂ ਨੇ ਆਪਾਂ ਨੇ ਵਿੰਡੋ ਖੋਲ ਕੇ। ਉਹ ਜਿਹੜੀਆਂ ਸ਼ੀਸ਼ੇ 'ਚ ਵੜੀਆਂ ਨੇ ਉਹਨਾਂ ਦਾ ਬਾਹਲਾ ਦੁੱਖ ਆ। ਸਵੇਰੇ ਸ਼ੀਸ਼ਾ ਦੇਖੀ ਤੇਰਾ ਕਿੰਨਾ ਭਰਿਆ ਪਿਆ ਹੋਣਾ।
ਹੂੰ। ਮੈਂ ਪਿਛਲੀ ਤਾਂ ਵੀਰ ਜੀ ਕਮਰੇ ਵੀਰ ਜੀ ਦੇ ਕਮਰੇ ਵਾਲੀ ਤਾਂ ਅੱਜ ਸਾਫ਼ ਕੀਤੀ ਸੀਗੀ।
ਇਹ ਕਰਾਂਗੇ ਕੱਲ ਨੂੰ।
ਮੈਂ ਕਿਹਾ ਡੈਡੀ ਦੀ ਵਿੰਡੋ ਵੀ ਸਾਫ਼ ਕਰਾਈ ਸੀ, ਪਰ ਖੋਲੀ ਨਹੀਂ ਸੀ ਉਹ।
ਤੇ ਜੀ ਆਪਣਾ ਗੈਸ ਆਪਾਂ ਕਰ ਦਿੰਨੇ ਆ ਬੰਦ ਤੇ ਰਾਈ ਨੂੰ ਇਹਦੇ ਵਿੱਚੇ ਪਾ ਕੇ ਚਟਕਾ ਦਿੰਨੇ ਆ ਥੋੜੀ ਜਿਹੀ।
ਨਹੀਂ, ਇਹਨੇ ਜ਼ਿਆਦਾ ਰੌਲਾ ਪਾਉਣਾ ਸੀ।
ਹੂੰ, ਇਹ ਭੱਜ ਲੈਂਦੀ ਆ ਫਿਰ। ਆ ਹੁਣ ਵੀ ਉੱਬੜ ਗਈ।
ਹਾਂਜੀ।
ਇਹਦਾ ਮਿੰਟ 'ਚ ਹੀ ਹੋ ਜਾਂਦੀ ਆ।
ਇਹ ਕਈ ਵਾਰ ਜਦੋਂ ਮੈਂ ਡੋਸੇ 'ਚ ਪਾਉਣੀ ਹੁੰਦੀ ਹੈ ਨਾ, ਇਹ ਬਹੁਤ ਉਹ ਕਰਦੀ ਆ।
ਹੂੰ, ਜੇ ਰਾਈ ਨਹੀਂ ਹੈਗੀ ਤੁਹਾਡੇ ਕੋਲ ਤਾਂ ਆਪਾਂ ਜਿਹੜੀ ਆਪਣੇ ਘਰੇ ਸਰੋਂ ਹੁੰਦੀ ਆ ਉਹ ਵੀ ਪਾ ਸਕਦੇ ਆ।
ਵੈਸੇ ਮੈਨੂੰ ਤਾਂ ਫਰਕ ਪਤਾ ਨਹੀਂ ਹੈਗਾ।
ਰਾਈ ਥੋੜੀ ਜਿਹੀ ਖਟਾਸ ਤੇ ਹੁੰਦੀ ਆ, ਸਰੋਂ ਥੋੜੀ ਜਿਹੀ ਕੜੱਤਣ ਤੇ ਹੁੰਦੀ ਆ।
ਅੱਛਾ ਜੀ। ਉਹ ਤੇਲ ਵਾਲੇ ਉਹਦੇ 'ਚ ਹੁੰਦੀ ਆ।
ਹਾਂ, ਆਪਾਂ ਮੇਥੇ ਵੀ ਪਾ ਸਕਦੇ ਆ। ਮੈਂ ਮੇਥੇ ਪਾ ਲੈਣੇ ਸੀ ਹਨਾ
ਓਕੇ ਜੀ। ਤੁਸੀਂ ਪਹਿਲਾਂ ਕਹਿ ਰਹੇ ਸੀ, ਫਿਰ ਭੁੱਲ ਗਏ।
ਬੈ ਤੋਂ, ਮੈਂ ਭੁੱਲ ਹੀ ਗਈ।
ਫਿਰ ਤੁਹਾਡਾ ਮੂਡ ਆਫ ਹੋ ਗਿਆ।
ਮੇਥੇ ਵਧੀਆ ਰਹਿੰਦੇ ਨੇ ਬੈ ਤੋਂ। ਹੈ
ਫਿਰ ਤੁਹਾਡਾ ਮੂਡ ਆਫ ਹੋ ਗਿਆ।
ਹੂੰ, ਦਿਮਾਗ ਹੀ ਘੁੰਮ ਗਿਆ ਫਿਰ ਤਾਂ ਮੇਰਾ ਸੁਣ ਕੇ।
ਹੂੰ।
ਪਾ ਲਈਏ ਥੋੜੇ ਜਿਹੇ।
ਹਾਂਜੀ।
ਤੇ ਜੀ ਆਪਾਂ ਨੇ ਗੋਭੀ ਪਾ ਲਈ ਬਰਤਨ ਦੇ ਵਿੱਚ ਤੇ ਕਲੌਂਜੀ ਪਾ ਦਿੱਤੀ। ਬਾਕੀ ਜਿਹੜੇ ਮਸਾਲੇ ਗ੍ਰਾਈਂਡ ਕੀਤੇ ਸੀ ਉਹ ਪਾ ਲਈਏ।
ਹਲਦੀ ਦੀ ਤਾਂ ਵੈਸੇ ਲੋੜ ਨਹੀਂ।
ਹੂੰ, ਹਾਂ, ਹਲਦੀ ਤਾਂ ਵੈਸੇ ਹੈਗੀ ਹੋਈ ਆ, ਪਾਣੀ ਨੂੰ ਪਾ ਲਾਂਗੇ ਥੋੜੀ ਜਿਹੀ।
ਹਾਂਜੀ। ਵੈਸੇ ਪਹਿਲਾਂ ਹੀ ਰੰਗ ਜਿਹਾ ਮੈਂ ਕਿਹਾ ਹੈਗਾ ਕਾਫੀ।
ਹਾਂ, ਤੇ ਐਂ ਚੱਲਣ ਦੇ ਨਮਕ ਨੂੰ। ਤੇ ਬਾਕੀ ਜੇ ਆਪਾਂ ਪਾ ਲਿਆ ਨਮਕ, ਥੋੜਾ ਹੀ ਪਈ ਸਬਜ਼ੀ ਜਿੰਨੀ ਕੁ ਤਾਂ ਹੈਗੀ ਆ। ਤੇ ਹੁਣ ਪਾਵਾਂਗੇ ਲਾਲ ਮਿਰਚੀ, ਕੌੜਾ ਜਿਹਾ ਬਣਾ ਦੇਣਾ ਡੈਡੀ ਨੂੰ।
ਲਾਲ ਮਿਰਚ।
ਤੇ ਹੁਣ ਪਾਵਾਂਗੇ
ਦੇਗੀ ਮਿਰਚ।
ਦੇਗੀ ਮਿਰਚ। ਮੇਰੇ ਮੂੰਹ ਚੋਂ ਸ਼ਿਮਲਾ ਮਿਰਚੀ ਨਿਕਲ ਜਾਂਦਾ ਹੁੰਦਾ। ਬਸ ਜੀ, ਐਨੇ ਕੁ ਮਸਾਲੇ ਨੇ
ਇਹ ਪਾਉਣਾ ਕਾਹਦੇ ਚ ਆ ਜੀ? ਬਾਅਦ ਚ?
ਤੇ ਪਾ ਲਾਂਗੇ ਕੋਈ ਡੱਬਾ ਲੱਭ ਕੇ।
ਅੱਛਾ। ਮੈਂ ਕਿਹਾ ਤੇਲ ਡੱਬੇ 'ਚ ਹੀ ਪਾ ਦਿੰਦੇ ਚਲੋ।
ਹੈਂ, ਨਹੀਂ, ਇਹਦੇ ਚ ਮਿਕਸ ਹੋ ਜਾਣਾ।
ਓਕੇ।
ਤੇ ਜੀ ਜਿਹੜਾ ਆਪਾਂ ਨੇ ਤੇਲ ਗਰਮ ਕਰਕੇ ਰੱਖਿਆ ਸੀ ਉਹ ਪਾ ਲੈਣਾ ਵਿੱਚ ਆਪਾਂ ਨੇ ਤੇ ਇਹਨੂੰ ਕਰ ਦੇਣਾ ਮਿਕਸ। ਰਾਜਦੀਪ ਕਹਿੰਦਾ ਹੁੰਦਾ ਸੀ ਇਹਨੂੰ ਮਿਕਸ ਕਰ ਦੋ।
ਹਾਂਜੀ। ਇਹ ਕਿੰਨੇ ਦਿਨਾਂ 'ਚ ਤਿਆਰ ਹੋਊਗਾ ਜੀ?
ਇਹ ਤਾਂ ਬਸ ਇੱਕ ਅੱਧੇ ਦਿਨ ਚ ਤਿਆਰ ਆ। ਜੇ ਸੇਕ ਲਵਾ ਦੋ ਤਾਂ ਜਦੇ ਤਿਆਰ ਆ, ਫਿਰ ਤਾਂ ਸਬਜ਼ੀ ਬਣ ਜਾਂਦੀ ਹੈ।
ਹਾਂਜੀ।
थोड़ी सी हल्दी डाल देते हैं, कम लग रही है।
ਹਜੇ ਵੀ।
ਹਮ ਮੈਂ ਤੇ ਤੋਂ ਸਿੱਖ ਗਈ ਵੀ ਲਾਲ ਲਾਲ ਬਣਾਓ।
ਮੈਨੂੰ ਹਲਦੀ ਵਾਲਾ ਨਹੀਂ ਨਾ ਲਾਲ ਰੰਗ ਪਸੰਦ, ਮੈਨੂੰ ਦੇਗੀ ਮਿਰਚ ਵਾਲਾ ਪਸੰਦ ਆ।
ਲੈ ਫੜ।
ਹਮ ਤਾਂ ਦੇਗੀ ਮਿਰਚ ਸਿੱਟਦੇ ਆ।
ਹੂੰ
ਮੈਂ ਕਿਹਾ ਮੈਂ ਤਾਂ ਦੇਗੀ ਮਿਰਚ ਸਿੱਟਦੀ ਲਾਲ ਲਈ।
ਹਮ ਜਿਹੜੀ ਇਹ ਟੋਟਕੇ ਸੁਣ ਗਈ ਚਾਰ ਦਿਖਾ ਕੇ। ਇਹ ਲੋ ਜੀ, ਰੋਜ਼ ਰੌਲਾ ਪਾਉਂਦੇ ਰਹਿੰਦੇ ਆ।
ਹਾਂ, ਕਈ ਵਾਰੀ ਆਪਣੀ ਹੋਈ ਆ ਤੂੰ ਤੂੰ ਮੈਂ ਮੈਂ ਲੜਾਈ ਹੋਣ ਤੋਂ ਟਲੀ ਆ, ਮੈਂ ਬਚ ਜਾਂਦਾ ਸੀਗਾ।
ਹਮ ਨਾ ਮੈਂ ਬਚ ਗਈ ਰਹਿੰਦੀ ਆ।
ਟਲਣਾ ਮੈਂ ਟਲ ਜਾਂਦਾ ਸੀਗਾ। ਮੈਂ ਵੀ ਗੋਭੀ ਦਾ ਪੁੱਤ ਜਾਂ ਗੋਭੀ ਦਾ ਅਚਾਰ ਪਾਉ ਆਪਾਂ ਵੀ ਤੇਰੀ ਮਾਂ ਨੂੰ ਕਿਹਾ ਆ ਵਧੀਆ ਬਣਾਤਾ।
ਮੈਂ ਮੈਂ ਤੁਹਾਡੇ ਜੋਗਾ ਬਣਾਦਾ ਸੀ ਤਾਂ ਖਾਂਦੇ ਨਹੀਂ।
ਕੱਲ ਨੂੰ ਮੈਂ ਤੈਨੂੰ ਹੁਣ ਮੋਟੀ ਮੋਟੀ ਕੱਲ ਨੂੰ ਤੈਨੂੰ ਮੋਟੀ ਮੋਟੀ ਮਿਰਚਾਂ ਲਿਆ ਕੇ ਦੂੰਗਾ, ਗਾਜਰ ਇਹਦੇ ਵਿੱਚ ਪਾ ਦੇ।
ਰੋਜ਼ ਤਾਂ ਸਬਜ਼ੀ ਖਾਈਦੀ ਆ। ਹੂੰ ਇੰਨਾ ਕੀ ਫਾਇਦਾ, ਮਿਰਚਾਂ ਤਾਂ ਪਈਆਂ ਨੇ ਚਾਰ, ਹੁਣੇ ਪਾ ਦਿੰਦੀ ਆ ਮੈਂ ਵਿੱਚ। ਮੈਂ ਹੈਗਾ ਮੋਟੀਆਂ ਮਿਰਚਾਂ
ਮਿਰਚਾਂ ਦਾ ਅਚਾਰ ਡੈਡੀ ਹਜੇ ਪਾਸੇ ਪਿਆ, ਉਹ ਖਾ ਲਓ ਨਾ।
ਉਹ ਮੋਟੀਆਂ ਮਿਰਚਾਂ ਆਪਾਂ ਨੇ ਉਹ ਰੱਖੀਆਂ ਨੇ ਛੋਹ ਕੇ। ਮੈਂ ਤੈਨੂੰ ਕਿਹਾ ਵੀ ਮੈਨੂੰ ਰੋਜ਼ ਇੱਕ ਦਿਆ ਕਰੋ ਸ਼ਾਮ ਨੂੰ।
ਅੱਗੇ ਥੋੜੇ ਮਿਰਚ ਵਾਲੇ ਆ,
ਡੈਡੀ, ਸਬਜ਼ੀ 'ਚ ਮਿਰਚ ਬਹੁਤ ਹੁੰਦੀ ਆ।
ਇੰਨੀ ਮਿਰਚ ਹੁੰਦੀ ਆ ਤੇ ਉਹ ਮਿਰਚਾਂ ਲਸਣ ਚ ਪਾ ਕੇ ਕੁੱਟ ਲਈਆਂ ਜੀ।
ਹਾਂਜੀ।
ਹਾਂ, ਗੁੱਡ, thank you. ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ, ਚਾਰ ਪਾਤਾ।
ਇੱਕ ਅੱਜ ਉਹਦੇ ਚ ਪਾਤੀ। ਕੀ ਪਾਈ ਹੋਈ ਆਪਾਂ ਨੇ ਉਹ
thank you. ਐਸੀ ਪਤਨੀ ਹੋਣੀ
ਕਾਂਜੀ,
ਕਾਂਜੀ।
ਚਾਹੀਦੀ, ਐਸੀ ਪਤਨੀ ਚਾਹੀਦੀ ਜਿਹੜੀ ਆਗਿਆ ਦੀ ਪਾਲਣ ਕਰੇ।
ਕਾਂਜੀ ਚ ਪਾ ਲਈ, ਜਿਹੜੀ ਰੋਜ਼ ਗਾਲਾਂ ਖਾਵੇ।
ਨਹੀਂ ਨਹੀਂ ਨਹੀਂ, ਆਗਿਆ ਦਾ ਪਾਲਣ ਕਰੇ।
ਹੂੰ, ਲਓ ਖਾ ਲਓ ਚਾਰ ਹੋਣੀ ਚਾਹੇ।
ਹੂੰ ਹੂੰ ਨਹੀਂ ਨਹੀਂ, ਉਹ ਰੱਖ ਲਈ, ਫਿਰ ਖਾਵਾਂਗੇ।
ਹੂੰ, ਸੋਹਣਾ ਬਣ ਗਿਆ ਨਾ।
ਅਚਾਰ ਪਾ।
ਹੂੰ, ਬਹੁਤ ਵਧੀਆ, ਗੁੱਡ।
ਅਚਾਰ ਤਾਂ ਬਹੁਤ ਸੋਹਣਾ ਲੱਗ ਰਿਹਾ।
ਦਰਸ਼ਨ ਬਿਨਾ, ਮੈਂ ਤਾਂ ਤਾਂ ਕਹਿੰਦਾ ਸੀਗਾ ਬਿਨਾਂ ਰਿਓ ਤੋਂ, ਬਿਨਾਂ ਸਪਰੇਅ ਤੋਂ।
ਰੋਜ਼ ਤਾਂ ਗੋਭੀ ਖਾਂਦੇ ਆ ਜੀ, ਉਹ ਨਿਸਰੀ ਜਾਂਦੀ ਹੈ ਸਗੋਂ ਹੁਣ।
ਵੱਢ ਲਓ। ਉਹ ਤੋਚੀ ਲੈ ਗਈ ਨਹੀਂ ਅੱਜ?
ਆਏ ਹੀ ਨਹੀਂ।
ਉਹਨੂੰ ਲੈ ਚੱਲ ਜਾਂ ਦੂਜੀ ਗੋਭੀ ਲੈ ਜਾਓ, ਸਬਜ਼ੀ ਬਣਾਓ।
ਕੱਲ ਨੂੰ ਸਬਜ਼ੀ ਬਣਾ ਲਾਂਗੇ।
ਕੱਲ ਨੂੰ ਤਾਂ ਬਣਾਵਾਂਗੇ ਸਬਜ਼ੀ।
ਮੈਂ ਰੋਟੀ ਨਾ
ਫਿਰ ਇਹ ਸ਼ਲਗਮਾਂ ਬਣੀਆਂ ਹੋਈਆਂ ਨੇ, ਹੁਣ ਸ਼ਲਗਮਾਂ ਖਾਣੀਆਂ ਨੇ, ਸਾਗ ਪਿਆ।
ਜਾਂ ਜਾਂ ਸਲਗਮਾਂ ਨਾਲ ਸਾਗ ਤੜਕ ਲਓ, ਨਾਲ ਸਲਗਮਾਂ
ਹੂੰ, ਸਾਰਾ ਕੁਛ ਹੀ ਖਾ ਲਓ ਇਕੱਠੇ।
ਡੈਡੀ, ਉਹ ਇੱਕੋ ਚੀਜ਼ ਇੱਕ ਜਾਣੇ, ਡੈਡੀ ਤੁਸੀਂ ਇਕੱਲਿਆਂ
ਇੱਕ ਚੀਜ਼ ਹੁਣ ਖਾਵਾਂਗੇ ਤੇ ਸਵੇਰੇ ਖਾ ਲਾਂਗੇ, ਕੱਲ ਨੂੰ ਗੋਭੀ
ਜਾਂ
ਰੋਟੀ ਖਾਣੀ ਆ, ਦੋ ਦਾ ਫਾਇਦਾ ਨਹੀਂ ਕੋਈ ਫਿਰ।
ਬਣਾਵਾਂਗੇ।
ਹਾਂ ਠੀਕ, ਜਿਵੇਂ ਤੁਹਾਨੂੰ ਲੋਟ ਲੱਗਦਾ। ਪੁੱਤਰਾ, ਮੰਮੀ ਤੇਰੀ ਮਾਲਕਣਾ ਮਕਾਨ ਦੀ ਵੀ, ਕਿਚਨ ਦੀ ਵੀ, ਆਪਾਂ ਤਾਂ ਖਾਣ ਵਾਲੀ ਆ।
ਇਹ ਕੈਮਰੇ ਦੇ ਮੂਹਰੇ ਮਾਲਕ ਆਪਾਂ ਤੇ ਆਪਾਂ ਸਿਰਫ ਆ ਕੰਮ ਕਰਨ ਵਾਲੇ।
ਹਾਂ, ਨਾ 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 ਨਾ,
ਤੇ ਅਚਾਰ ਆਪਾਂ ਨੇ ਬਣਾ ਲਿਆ ਜੀ, ਹੁਣ ਦੋ ਚਾਰ ਦਿਨਾਂ ਦੇ ਵਿੱਚ ਰਿਵਿਊ ਦੇਣਗੇ।
ਇਹ ਇਹ ਤੇਰੇ ਸ਼ਾਬਾਸ਼ ਏ। ਅੱਜ ਮੈਂ ਦੱਸਿਆ ਸੀਗਾ ਵੀ ਚਾਰ, ਤੇਰੀ ਮੰਮੀ ਕਹਿੰਦੀ ਚਾਰ ਕੀ ਕਰਨਾ, ਮੈਂ ਵੀ ਮੈਨੂੰ ਬਹੁਤ ਪਸੰਦ ਲੱਗਦਾ।
ਫਿਰ ਮੈਂ ਕਿਹਾ ਪਾ ਦਾਂ ਬੈਂਗਣ ਦਾ ਤੋਂ ਪਹਿਲਾਂ ਜਿਹੜਾ ਕੰਮ ਹੋ ਜਾਵੇ ਬਹੁਤ ਵਧੀਆ। ਤੇ ਜੀ ਆਪਾਂ
ਇਹ ਮੈਂ ਮੈਂ ਤੈਨੂੰ ਐਂ ਕਿਹਾ ਸੀਗਾ, ਇਹਨੂੰ ਗੋਭੀ ਨੂੰ ਤੋੜ ਕੇ ਕੱਟ ਕੇ ਸੁਕਾਓ ਧੁੱਪਾਂ ਪੰਜ ਸੱਤ ਦਿਨ।
ਸੁਕਾਈ ਹੈ ਜੀ।
ਤੁਹਾਨੂੰ ਪਤਾ ਇਸ ਗੱਲ ਦਾ, ਪੰਜ ਸੱਤ ਦਿਨ ਸੁਕਾ ਕੇ ਤਾਂ ਸੁਕਾਈ ਦੀ ਆ ਵੀ ਜੇ ਬੜਾ ਸਾਰਾ ਮੱਟ ਭਰਨਾ ਤੁਸੀਂ।
ਆ ਭਰ ਲਓ ਮੱਟ, ਗੋਭੀ ਕਰਦੀ ਆ।
ਨਹੀਂ, ਅਸੀਂ ਖਾਂਦੇ ਨਹੀਂ ਹੈਗੇ।
ਡੈਡੀ, ਕੋਈ ਨਹੀਂ ਖਾਂਦਾ।
I am ਗੋਭੀ ਖਾਏ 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 ਅੰਗਦ, ਜਿਵੇਂ ਅੰਗਦ ਨਾਲ ਅੰਗਰੇਜ਼ੀ ਬੋਲ ਲਈਦੀ ਆ ਹੈ।
ਖਾਇੰਗ I am ਗੋਭੀ ਖਾਇੰਗ। ਹਾਂ, ਤੇ ਜੀ ਅਚਾਰ ਆਪਣਾ ਬਣ ਬਣ ਹੀ ਗਿਆ ਤਕਰੀਬਨ, ਇੱਕ ਦੋ ਦਿਨ ਬਸ ਥੋੜਾ ਜਿਹਾ ਇਹਨੂੰ ਰੱਖਾਂਗੇ ਤੇ ਫਿਰ ਖਾਣਗੇ।
ਠੀਕ ਹੈ, ਠੀਕ ਹੈ। ਹਾਂ,
ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ ਜਾਂ ਬਲੌਗ ਦੇ ਨਾਲ, ਤੇ ਇੱਥੇ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।